ਸਤਿ ਸ਼੍ਰੀ ਅਕਾਲ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਤੁਸੀਂ ਸਮਾਗਮ ਕਰਾ ਰਹੇ ਜੇ ਬਾਬਾ ਜੀਵਨ ਸਿੰਘ ਜੀ ਦਾ, ਇਸ ਸੰਬੰਧ ਵਿੱਚ ਦਿਓ ਜਾਣਕਾਰੀ, ਕਦੋਂ ਤੇ ਕਰਾ ਰਹੇ ਜੀ?
ਤੇ ਬਹੁਤ ਬਹੁਤ ਧੰਨਵਾਦ। ਸਭ ਤੋਂ ਪਹਿਲਾਂ ਤਾਂ ਮੈਂ ਚੈਨਲ, ਸਾਡਾ ਜਿਹੜਾ ਚੈਨਲ Wattan Di Mitti ਤੇ ਪੱਤਰਕਾਰ ਸਾਹਿਬ ਭਾਈ ਜਸਵਿੰਦਰ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਅੱਜ ਵਿਸ਼ੇਸ਼ ਤੌਰ ਤੇ ਸਾਨੂੰ ਬੁਲਾ ਕੇ ਜਿਹੜਾ ਇਹ ਇੰਟਰਵਿਊ ਕਰਨ ਦਾ ਉਪਰਾਲਾ ਕੀਤਾ ਹੈ। ਉਸ ਤੋਂ ਬਾਅਦ ਮੈਂ ਤੁਹਾਨੂੰ ਦੱਸਣਾ, ਸੂਰਾ ਸੋ ਪਹਿਚਾਨੀਏ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮੇਰੇ ਕਬਹੂ ਨਾ ਛਾਡੇ ਖੇਤ। ਇਹ ਚੀਜ਼ ਨੂੰ ਦੁਹਰਾਉਂਦੇ ਹੋਏ ਸਾਡੇ ਮਹਾਨ ਯੋਧੇ ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦਾ 5 ਸਤੰਬਰ ਨੂੰ ਪ੍ਰਕਾਸ਼ ਦਿਹਾੜਾ ਜੀ। ਉਸ ਦੇ ਸੰਬੰਧ ਵਿੱਚ ਅਸੀਂ ਪਿੰਡ ਸਿਆਲਕਾ ਤੋਂ 31 ਤਰੀਕ ਨੂੰ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕਰਾਂਗੇ। 2 ਤਰੀਕ ਨੂੰ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪੈਣਗੇ। 3 ਤਰੀਕ ਨੂੰ ਅਸੀਂ ਨਗਰ ਕੀਰਤਨ ਦੀਆਂ ਤਿਆਰੀਆਂ ਕਰਾਂਗੇ ਜੀ, ਔਰ 4 ਤਰੀਕ ਨੂੰ ਅਸੀਂ ਪਿੰਡ ਸਿਆਲਕੇ ਤੋਂ ਸ੍ਰੀ ਅਨੰਦਪੁਰ ਸਾਹਿਬ ਵਾਸਤੇ ਨਗਰ ਕੀਰਤਨ ਦੇ ਚਾਲੇ ਪਾਵਾਂਗੇ। ਸੋ ਸਮੂਹ ਸੰਗਤ ਨੂੰ, ਸਮੂਹ ਰੰਗਰੇਟਾ ਸਿੰਘ ਜਥੇਬੰਦੀਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਧਰਮ ਪ੍ਰਚਾਰ ਕਮੇਟੀ ਤੋਂ ਸੇਵਾਦਾਰ ਇੰਦਰਜੀਤ ਸਿੰਘ ਢੋਲਣ ਬੇਨਤੀ ਕਰਦਾ ਹੈ ਕਿ ਮਹਾਨ ਯੋਧੇ ਸ਼੍ਰੋਮਣੀ ਜਰਨੈਲ, ਜਿਨ੍ਹਾਂ ਨੇ ਬਹੁਤ ਵੱਡੀ ਕੁਰਬਾਨੀ ਹੈ, ਜਿਨ੍ਹਾਂ ਦੀ ਬਹੁਤ ਵੱਡੀ ਦੇਣ ਹੈ ਸਿੱਖ ਕੌਮ ਨੂੰ, ਜਿਨ੍ਹਾਂ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ੀਸ਼ ਆਪਣੀ ਛਾਤੀ ਦੇ ਨਾਲ ਲਾ ਕੇ ਬੜੇ ਹੀ ਅਦਬ ਤੇ ਬੜੇ ਹੀ ਸਤਿਕਾਰ ਤੇ ਬੜੇ ਹੀ ਪਿਆਰ ਦੇ ਨਾਲ ਸ੍ਰੀ ਅਨੰਦਪੁਰ ਸਾਹਿਬ ਪਹੁੰਚਾਇਆ। ਸੋ ਉਹਨਾਂ ਦਾ ਪ੍ਰਕਾਸ਼ ਦਿਹਾੜਾ ਹੈ। ਸਮੂਹ ਸੰਗਤ ਦੇ ਚਰਨਾਂ 'ਚ ਬੇਨਤੀ ਹੈ ਕਿ ਜਿੰਨੀਆਂ ਵੀ ਸਿੱਖ ਜਥੇਬੰਦੀਆਂ ਹੈ, ਜਿੰਨੇ ਵੀ ਮਜ਼ਹਬੀ ਸਿੱਖ ਰੰਗਰੇਟੇ ਵੀਰ ਆ ਜਾਂ ਕੋਈ ਵੀ ਕਮਿਊਨਿਟੀ ਹੈ, ਸਾਨੂੰ ਕਿਸੇ ਨਾਲ ਕੋਈ ਇਤਰਾਜ਼ ਨਹੀਂ, ਸਾਰੇ ਹੀ ਰਲ ਕੇ ਆਪਾਂ ਇਸ ਮਹਾਨ ਯੋਧੇ ਦਾ ਪ੍ਰਕਾਸ਼ ਜਿਹੜਾ ਬੜੀ ਚੜ੍ਹਦੀ ਕਲਾ ਤੇ ਬੜੇ ਉਤਸ਼ਾਹ ਤੇ ਬੜੇ ਹੀ ਪਿਆਰ ਨਾਲ ਵੱਡੇ ਪੱਧਰ ਤੇ ਮਨਾਈਏ। ਸੋ ਉਪਰਾਲਾ ਕੀਤਾ ਸਾਡੇ ਬਹੁਤ ਸਤਿਕਾਰਯੋਗ ਭਾਈ ਸਾਹਿਬ ਭਾਈ ਤਰਸੇਮ ਸਿੰਘ ਸਿਆਲਕਾ ਸਾਹਿਬ ਜੀ ਹੋਣਾ, ਉਹਨਾਂ ਦੇ ਨਗਰ ਦੇ ਵਿੱਚੋਂ ਨਗਰ ਕੀਰਤਨ ਦੀ ਤਿਆਰੀ ਹੋਊਗੀ। ਮੈਂ ਪਹਿਲਾਂ ਵੀ ਦੱਸ ਚੁੱਕਾ ਹਾਂ ਕਿ 3 ਤਰੀਕ ਨੂੰ, 3 ਸਤੰਬਰ ਨੂੰ ਸ੍ਰੀ ਅਖੰਡ ਪਾਠ ਸਾਹਿਬ ਜੀ ਆਰੰਭ ਹੋਣਗੇ ਤੇ 2, 3, 31 ਤਰੀਕ ਨੂੰ ਆਰੰਭ ਹੋਣਗੇ, ਸੌਰੀ ਗਲਤੀ ਮਾਫੀ, 31 ਤਰੀਕ ਨੂੰ ਆਰੰਭ ਹੋਣਗੇ ਤੇ 2 ਤਰੀਕ ਨੂੰ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪੈਣਗੇ। ਉਸ ਤੋਂ ਉਪਰੰਤ 4 ਤਰੀਕ ਨੂੰ ਜਿਹੜੀ ਆ ਨਗਰ ਕੀਰਤਨ ਦੀ ਤਿਆਰੀ ਕੀਤੀ ਜਾਊਗੀ ਔਰ 4 ਤਰੀਕ ਨੂੰ ਹੀ ਜਿਹੜਾ ਹੈ ਆਪਾਂ ਸ਼ਾਮ ਨੂੰ ਜਿਹੜੇ ਆ ਉਹ ਸ੍ਰੀ ਅਨੰਦਪੁਰ ਸਾਹਿਬ, ਕੇਸਗੜ੍ਹ ਸਾਹਿਬ ਪਹੁੰਚ ਜਾਣਾ। ਤੇ ਸਮੂਹ ਸੰਗਤ, ਸਮੂਹ ਇਲਾਕੇ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਹੁੰਮ ਹੁਮਾ ਕੇ ਚੜ੍ਹਦੀ ਕਲਾ ਨਾਲ, ਪਿਆਰ ਨਾਲ, ਸਤਿਕਾਰ ਨਾਲ, ਅਦਬ ਦੇ ਨਾਲ ਆਪਣੇ ਮਹਾਨ ਯੋਧੇ ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦਾ ਪ੍ਰਕਾਸ਼ ਦਿਹਾੜਾ ਮਨਾਈਏ। ਆਓ ਸਾਰੇ ਰਲ ਕੇ ਏਕਾ ਕਰਕੇ ਮਹਾਨ ਯੋਧੇ ਦਾ ਜਿਹੜਾ ਇਹ ਪ੍ਰਕਾਸ਼ ਦਿਹਾੜਾ ਮਨਾ ਕੇ ਤੇ ਗੁਰੂ ਘਰੋਂ ਖੁਸ਼ੀਆਂ ਪ੍ਰਾਪਤ ਕਰੀਏ।
ਬਾਬਾ ਜੀ, ਜਿਹੜਾ ਹੁਣ ਆਪਣਾ ਨਗਰ ਕੀਰਤਨ ਨਿਕਲਣਾ ਵਾ ਬਾਬਾ ਜੀਵਨ ਸਿੰਘ ਜੀ ਦਾ, ਇਹਦੇ ਸੰਗਤਾਂ ਨੂੰ ਕੁਛ ਰਸਤਾ ਵੀ ਦੱਸ ਦਿਓ, ਕਿਹੜੇ ਕਿਹੜੇ ਰਸਤੇ ਥਾਣੀ ਜਾਣ?
ਬਹੁਤ ਵਧੀਆ ਤੁਹਾਡਾ ਸਵਾਲ ਆ ਤੇ ਇਸ ਦਾ ਮੈਂ ਦੱਸਣਾ ਚਾਹੁੰਦਾ ਹਾਂ, ਪਿੰਡ ਸਿਆਲਕੇ ਤੋਂ ਸ੍ਰੀ ਹਰਗੋਬਿੰਦ ਵਾਇਆ ਗੜ੍ਹਸ਼ੰਕਰ, ਇਹ ਵਾਇਆ ਹੁੰਦਾ ਹੋਇਆ ਸ੍ਰੀ ਅਨੰਦਪੁਰ ਸਾਹਿਬ ਜਿਹੜਾ ਨਗਰ ਕੀਰਤਨ ਪਹੁੰਚੂਗਾ। ਔਰ ਸੰਗਤਾਂ ਨੂੰ ਬਹੁਤ ਹੀ ਪਿਆਰ ਤੇ ਬਹੁਤ ਹੀ ਅਦਬ ਤੇ ਸਤਿਕਾਰ ਨਾਲ ਹੱਥ ਜੋੜ ਕੇ ਬੇਨਤੀ ਆ, ਇਹ ਨਗਰ ਦੇ ਵਿੱਚ ਸਹਿਯੋਗ ਕਰੋ ਔਰ ਵੱਧ ਤੋਂ ਵੱਧ ਸੰਗਤਾਂ।
ਬਾਬਾ ਜੀ, ਸਮਾਪਤੀ ਕਿੱਥੇ ਹੋਏਗੀ?
ਸਮਾਪਤੀ ਸ੍ਰੀ ਅਨੰਦਪੁਰ ਸਾਹਿਬ ਹੋਊਗੀ ਜੀ।
ਅੱਛਾ, ਸਮਾਪਤੀ ਉੱਥੇ ਹੋਏਗੀ।
ਬਿਲਕੁਲ ਜੀ, ਸ੍ਰੀ ਅਨੰਦਪੁਰ ਸਾਹਿਬ ਸਮਾਪਤੀ ਹੋਊਗੀ ਤੇ ਉੱਥੇ ਸੰਗਤਾਂ ਨੂੰ ਬੇਨਤੀ ਹੈ ਵੀ ਉੱਥੋਂ ਖੁਸ਼ੀਆਂ ਪ੍ਰਾਪਤ ਕਰਨ।
ਬਾਬਾ ਜੀ, ਪੜ੍ਹ ਜਿਹੜਾ ਤੁਹਾਡਾ ਉੱਥੇ ਸਵਾਗਤ ਕਰਨ ਲਈ ਕੁਝ ਸੰਗਤਾਂ ਨੂੰ ਕੋਈ ਸੂਚਿਤ ਕੀਤਾ ਗਿਆ ਤੁਹਾਨੂੰ?
ਬਿਲਕੁਲ ਜੀ, ਉਪਰਾਲੇ ਚੱਲ ਰਹੇ ਆ ਤੇ ਅੱਗੇ ਵਾਲੀ ਜਿਹੜੀ ਇੰਟਰਵਿਊ ਤੁਸੀਂ ਸਾਡੀ ਕਰੋਗੇ ਤੇ ਉਹਦੇ ਵਿੱਚ ਬਿਲਕੁਲ ਸਾਫ਼ ਦੱਸਿਆ, ਉਪਰਾਲੇ ਕੀਤੇ ਜਾ ਰਹੇ ਆ ਸਭ ਤੇ ਬੜੇ ਹੀ ਚੜ੍ਹਦੀ ਕਲਾ ਨਾਲ, ਅਦਬ ਦੇ ਨਾਲ ਜਿਹੜਾ ਇਹ ਨਗਰ ਕੀਰਤਨ ਤਿਆਰ ਹੋ ਰਿਹਾ ਜੀ।
ਠੀਕ ਹੈ ਜੀ ਬਾਬਾ ਜੀ।